ਇੱਕ।
ਵਧੀਆ ਜੋੜੀ ਆ ਮੇਰਾ ਵੀਰ ਵੀ, ਖਿਆਲ ਨਾਲ ਹੀ ਬਾਹਰੋਂ।
ਦੋ।
ਇੱਕ ਜਣਾ ਹੀ ਦੱਸ ਕੇ ਹਕਾਈ ਚੱਲਿਓ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13।
ਨਾ ਬਈ, ਬਾਹਰੋਂ ਇੱਕੋ ਜਣਾ ਦੱਸਿਓ।
14।
ਦੋ ਕਰਮਾ ਘੱਟ, 13.5 ਗੇੜੇ ਜੀ 1 ਮਿੰਟ ਦੇ।
15।
ਰਾਸੀ ਬੋਲਦ ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ।
16।
ਟੋਨੀ ਸੰਧੂ ਰੁੜਕਾ, ਹਰਨੇਕ ਸੰਧੂ ਰੁੜਕਾ।
17।
ਕੁਲਦੀਪ ਸਿੰਘ ਮੈਸਮਪੁਰ ਦਾ ਚੱਲਦਾ ਆ। ਉੱਪਰਲੇ ਪਾਸੇ ਮਿਰਜ਼ਾ ਬੋਲ ਚੱਲਦਾ ਵੀ ਹਰਜਿੰਦਰ ਸਿੰਘ ਸਰੀ ਦਾ।
18। 19।
ਬਿੰਦੇ ਸਰੀ ਦਾ, ਗੇਲੇ ਸਰੀ ਦਾ, ਹਿੰਦੇ ਸਰੀ ਦਾ।
20।
ਸੁਖਵਿੰਦਰ ਸਿੰਘ ਕਾਨਾ ਟੇਸੀਆਂ ਕਾਵਾ ਇਸ ਯੋਗ ਦਾ।
21, 22, 23, 24।
ਖਿਆਲ ਨਾਲ ਵੇ, ਖਿਆਲ ਨਾਲ।
25, 26।
ਦੋ ਕਰਮਾ ਘੱਟ, 26 ਗੇੜੇ।
27।
ਖਿਆਲ ਨਾਲ, ਖਿਆਲ ਨਾਲ ਮੇਰਾ ਵੀਰ, ਉਹਨਾਂ ਦਾ ਖਿਆਲ ਰੱਖ ਕੇ ਬਈ।
28।
ਬਹੁਤ ਵਧੀਆ ਜੋੜੀ ਚੱਲਦੀ ਆ।
29, 30, 31, 32, 33, 34, 35, 36।
ਨਾ ਬਈ, ਬਾਹਰੋਂ ਹਿਲਜੁਲ ਨਾ ਕਰੋ।
37, 38, 39।
ਖਿਆਲ ਨਾਲ ਵੇ, ਖਿਆਲ ਨਾਲ। 38.5 ਗੇੜੇ ਆ ਜੀ, 3 ਮਿੰਟ।
40।
41, 42, 43,
ਨਾ ਵੇ ਨਾ, ਹਿਲਜੁਲ ਕਰੋ।
44,
ਬਹੁਤ ਵਧੀਆ ਚੱਲਦੀ ਜੋੜੀ। 46 ਤੇ ਮੇਜਰ ਸਿੰਘ ਭਾਰਤਵਾਜੀਆਂ।
45,
ਕਰ ਲੋ ਤਿਆਰੀ, ਮੇਜਰ ਸਿੰਘ ਭਾਰਤਵਾਜੀਆਂ। ਸੋਨੂ ਭਾ ਨਾ ਮੇਰਾ ਵੀ ਹਰੇਕ ਕਿਹੜੇ ਨਹੀਂ ਫਿਰ।
46, 47, 48,
ਨਾ ਵੇ ਨਾ ਮੇਰਾ ਵੀਰ, ਬਾਹਰੋਂ ਨਹੀਂ ਕੱਟੂ, ਆਪਾਂ ਪੈੜ ਦੀ ਸੇਵਾ ਤੇ ਆਏ।
49, 50,
ਬਹਿ ਕੇ ਮੇਰਾ ਵੀਰ, ਬਹਿ ਕੇ।
51, 52,
51 ਤੋਂ ਦੋ ਕਰਮਾਂ ਉੱਪਰ ਆ ਜੀ।
53,
ਖਿਆਲ ਨਾਲ ਮੇਰਾ ਵੀਰ, ਖਿਆਲ ਨਾਲ।
54,
ਨਾ ਵੇ ਬਾਹਰੋਂ ਨਹੀਂ ਮੇਰਾ ਵੀਰ।
55,
ਸੋਨੂੰ ਨਹੀਂ ਬਈ, ਬੋਲ ਕੇ ਕਹੋ।
56, 57, 58, 59, ਲਾਸਟ ਗੇੜਾ, 60।
ਬਹੁਤ ਵਧੀਆ ਜੋਗ ਚੱਲੀ ਆ ਬਈ, ਮਾਰੋ ਤਾੜੀਆਂ ਇੱਕ ਵਾਰ ਜੋਗ ਦੇ ਲਈ। ਤੇ ਸਮਾਂ ਨੋਟ ਕਰਿਓ ਗੌਰ ਦੇ ਨਾਲ, ਜੇ ਕਿਸੇ ਨੂੰ ਡਾਊਟ ਹੋਊਗਾ ਤੇ ਘੜੀ ਚੈੱਕ ਕਰ ਸਕਦਾ ਆ ਕੇ। 4 ਮਿੰਟ 43 ਸਕਿੰਟ 38 ਪੁਆਇੰਟ ਬਈ, 4:43.38। ਤੇ ਚੱਲੀਆਂ ਜੋਗਾਂ ਚੋਂ ਦੂਜੇ ਨੰਬਰ ਤੇ 4:43.38 ਦਾ ਸਮਾਂ ਲੱਗਿਆ। ਬਾਕੀ ਜੇਕਰ ਘੜੀ ਕਿਸੇ ਨੇ ਚੈੱਕ ਕਰਨੀ ਆ ਤੇ ਉਹ ਚੈੱਕ ਕਰ ਸਕਦੇ ਆ। ਮੇਲੇ ਤੋਂ ਬਾਅਦ ਨਾ ਮੇਰਾ ਵੀਰ ਕੋਈ ਵੀ ਇਤਰਾਜ਼ ਕਰਿਆ ਕਰੋ, ਜੋ ਵੀ ਇਤਰਾਜ਼ ਹੁੰਦਾ ਮੇਲੇ ਤੇ ਮੌਕੇ ਤੇ ਕਰਿਆ ਕਰੋ। ਜੇਕਰ ਘੜੀ ਕਿਸੇ ਨੇ ਚੈੱਕ ਕਰਨੀ ਆ ਉਹ ਸਟੇਜ ਤੇ ਆ ਸਕਦੇ ਆ।